ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਕਰਾਈ ਜਾਈ, ਕਿਸ ਸਿਲਸਿਲੇ 'ਚ ਕਰਾਈ ਜਾ ਰਹੀ ਹੈ?
ਵਰਲਡ ਕਿਡਨੀ ਡੇ ਹਰ ਸਾਲ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਗੁਰਦਿਆਂ ਦੀ ਬਿਮਾਰੀ ਅਤੇ ਉਹਦੀ ਰੋਕਥਾਮ ਦੇ ਬਾਰੇ ਲੋਕਾਂ ਨੂੰ ਅਵੇਅਰਨੈਸ ਦਿੱਤੀ ਜਾਂਦੀ ਹੈ, ਜਾਣਕਾਰੀ ਅਤੇ ਸਤਰਕ ਕੀਤਾ ਜਾਂਦਾ ਹੈ।
ਸਰ, ਇਹਦੇ ਬਚਣ ਦੇ ਤਰੀਕੇ ਕਿਹੜੇ ਕਿਹੜੇ ਹੈਗੇ?
ਮੇਨ ਤਰੀਕਾ ਹੈ ਵੀ ਪਹਿਲੀ ਜਿਹੜੀਆਂ ਬਿਮਾਰੀਆਂ ਸ਼ੁ ਇਹਨੂੰ ਗੁਰਦੇ ਨੂੰ ਜ਼ਿਆਦਾ ਡੈਮੇਜ ਕਰਦੀਆਂ, ਉਹਨਾਂ ਤੋਂ ਬਚਿਆ ਜਾਵੇ। ਉਹ 'ਚ ਦੋ ਸਭ ਤੋਂ ਮਹੱਤਵਪੂਰਨ ਬਿਮਾਰੀਆਂ ਨੇ, ਬਲੱਡ ਪ੍ਰੈਸ਼ਰ ਹਾਈ ਅਤੇ ਸ਼ੂਗਰ। ਉਸ ਤੋਂ ਇਲਾਵਾ ਕਈ ਬਿਮਾਰੀਆਂ ਨੇ ਜਿਹੜੀਆਂ ਫੈਮਿਲੀ 'ਚ ਚੱਲਦੀਆਂ ਨੇ। ਕਿਡਨੀ ਸਟੋਨ ਜਿਹਨੂੰ ਹੋਵੇ, ਉਹਦਾ ਛੇਤੀ ਇਲਾਜ ਕਰਾਵੇ। ਕਿਸੇ ਨੂੰ ਪਿਸ਼ਾਬ ਦੇ ਵਿੱਚ ਇਨਫੈਕਸ਼ਨ ਬਾਰ-ਬਾਰ ਹੁੰਦੀ ਹੋਵੇ। ਬਹੁਤ ਇੰਪੋਰਟੈਂਟ ਹੈ ਵੀ ਉਹ ਚੀਜ਼ਾਂ ਜਿਹੜੀਆਂ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਨੂੰ ਵਧਾਉਂਦੇ ਆ, ਅਵੋਇਡ ਕੀਤੀਆਂ ਜਾਣ। ਮੋਟਾਪਾ ਅਤੇ ਫਾਸਟ ਫੂਡਸ, ਇਹ ਬੱਚਿਆਂ ਨੂੰ ਮਿੱਠਾ ਵੀ ਘੱਟ ਦਿਓ, ਲੂਣ ਵੀ ਘੱਟ ਦਿੱਤਾ ਜਾਵੇ। ਪੇਨ ਕਿਲਰ ਬਿਨਾਂ ਗੱਲ ਤੋਂ ਨਹੀਂ ਖਾਣੇ ਚਾਹੀਦੇ, ਜਿਹੜੇ ਸਟਰੋਂਗ ਪੇਨ ਕਿਲਰ ਨੇ, ਜਿਵੇਂ ਦਵਾ ਮਾਰਕੀਟ ਦਵਾਈਆਂ ਹੈਗੀਆਂ ਨੇ, ਕੰਬੀਫਲੈਮ, ਵੋਵਰਨ ਵਗੈਰਾ। ਆਪਣੇ ਥੋੜ੍ਹੀ ਜਿਹੀ ਦਰਦ ਹੁੰਦੀ ਆ, ਆਪਾਂ ਚੁੱਕ ਕੇ ਗੋਲੀਆਂ ਦੇ ਪੱਕੇ, ਇਹ ਵੀ ਕਿਡਨੀ ਨੂੰ ਡੈਮੇਜ ਕਰਦੇ ਨੇ। ਹੋਰ ਵੀ ਕਈ ਕਾਰਨ ਨੇ, ਪਰ ਸਭ ਤੋਂ ਜ਼ਰੂਰੀ ਹੈ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਤੋਂ ਬਚਿਆ ਜਾਵੇ। ਇਹਦੇ ਵਿੱਚ ਕਮਿਊਨਿਟੀ ਦੇ ਵਿੱਚ ਕਿਡਨੀ ਦੀ ਬਿਮਾਰੀ ਘੱਟ ਸਕਦੀ ਹੈ।
ਸਰ, ਇਹ ਬਿਮਾਰੀਆਂ ਜਿਹੜੀਆਂ ਵਧੀਆਂ ਜਾ ਰਹੀਆਂ ਹਨ, ਇਹ ਤਕਰੀਬਨ ਖਾਣੇ ਪੀਣੇ ਦੇ ਵਿੱਚ ਪ੍ਰੋਬਲਮ ਆ ਰਹੀ ਜਾਂ?
ਦੇਖੋ, ਇਨਵਾਇਰਨਮੈਂਟ ਦਾ ਵੀ ਹੈ। ਕਈ ਲੋਕ ਕਹਿੰਦੇ ਕੈਮੀਕਲਸ ਵਰਤੇ ਜਾਂਦੇ ਆ। ਹੁਣ ਪਿੱਛੇ ਜੇ ਸਾਡੇ ਕਿਡਨੀ ਸਪੈਸ਼ਲਿਸਟ ਨੇ ਇੰਡੀਆ ਵਿੱਚ ਰਿਸਰਚ ਸ਼ੁਰੂ ਕੀਤੀ ਹੈ, ਚਾਰ ਪੰਜ ਸਾਲ ਹੋ ਗਏ ਆ। ਉਹਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਆਂਧਰਾ ਚੱਲ ਰਿਹਾ ਹੈ ਵੀ ਪੈਸਟੀਸਾਈਡ ਜਿਹੜੇ ਆ, ਉਹ ਵੀ ਕਿਡਨੀ ਨੂੰ ਡੈਮੇਜ ਕਰ ਸਕਦੇ ਆ। ਇੱਕ ਦੋ ਰਿਸਰਚ ਸਾਡੇ ਡਾਕਟਰ ਹੈਗੇ ਨੇ ਦਿੱਲੀ ਦੇ, ਉਹਨਾਂ ਨੇ ਰਿਸਰਚ ਵੀ ਕੀਤੀ ਹੈ ਔਰ ਆਲ ਇੰਡੀਆ ਲੈਵਲ 'ਤੇ ਹੁਣ ਇੱਥੇ ਰਿਸਰਚ ਹੋਣ ਲੱਗਿਆ। ਪਰ ਉਸ ਤੋਂ ਇਲਾਵਾ ਖਾਣੇ ਪੀਣੇ ਦੀ ਸਭ ਤੋਂ ਵੱਡਾ ਨੁਕਸਾਨ ਕੀ ਹੈ? ਸ਼ੂਗਰ ਅਤੇ ਬਲੱਡ ਪ੍ਰੈਸ਼ਰ। ਤੁਸੀਂ ਦੇਖੋਗੇ ਹਰ ਬੱਚਾ ਆਪਣਾ ਓਵਰਵੇਟ ਹੈ, ਕਿਉਂਕਿ ਆਪਾਂ ਰੋਕਦੇ ਨਹੀਂ। ਔਰ ਜਿਹੜੇ ਪ੍ਰੋਸੈਸਡ ਫੂਡ ਨੇ, ਫੂਡ ਜਿਹੜਾ ਨਾ, ਇੱਕ ਤਾਂ ਬੇਸਿਕ ਫੂਡ ਹੁੰਦਾ ਆਮ ਖਾਂਦੇ ਜਿਹੜਾ ਘਰਾਂ 'ਚ ਬਣਾ ਕੇ, ਉਹਨੂੰ ਮਿਨੀਮਲੀ ਪ੍ਰੋਸੈਸ ਕਹਿੰਦੇ ਆ, ਸਭ ਤੋਂ ਘੱਟ ਪ੍ਰੋਸੈਸ ਕੀਤਾ। ਇੱਕ ਹੁੰਦਾ ਪ੍ਰੋਸੈਸਡ ਫੂਡ, ਜਿਵੇਂ ਆ ਬਿਸਕਟ ਵਗੈਰਾ ਨੇ। ਇੱਕ ਹੁੰਦਾ ਅਲਟਰਾ ਪ੍ਰੋਸੈਸਡ ਫੂਡ, ਜਿਹਨੂੰ ਬਹੁਤ ਹੀ ਸਾਫ਼ ਸੂਫ ਕਰਕੇ ਇੰਗਰੀਡੀਐਂਟ ਪਾਏ ਜਾਂਦੇ ਆ, that is dangerous. ਔਰ ਅਸੀਂ ਅੱਜ ਕੱਲ੍ਹ ਡਿਮਾਂਡ ਕਰ ਰਹੇ ਹਾਂ ਵੀ ਜਿਵੇਂ ਕਿ ਸਿਗਰਟਾਂ 'ਤੇ ਲਿਖਿਆ ਜਾਂਦਾ ਹੈ ਨੁਕਸਾਨਦੇਹ ਹੋ ਸਕਦੀ ਹੈ, ਗੌਰਮੈਂਟ ਪ੍ਰੋਸੈਸਡ ਫੂਡ ਨੂੰ ਵੀ ਲੇਬਲ ਕਰੇ ਵੀ ਇਹਦੇ 'ਚ ਸ਼ੂਗਰ ਕੰਟੈਂਟ ਕਿੰਨਾ ਹੈ, ਇਹਦਾ ਸਾਲਟ ਕੰਟੈਂਟ। ਉਹਨਾਂ 'ਚ ਬਹੁਤ ਜ਼ਿਆਦਾ ਮਾਤਰਾ ਕਰਦੇ ਨੇ। ਤੁਹਾਨੂੰ ਪਤਾ ਨਹੀਂ ਹੋਏਗਾ ਸ਼ਾਇਦ ਵੀ ਇੱਕ ਕੋਕਾ ਕੋਲਾ ਦੀ ਜਿਹੜੀ ਬੋਤਲ ਹੈ ਇੱਕ ਲੀਟਰ ਵਾਲੀ, ਉਹ 'ਚ ਪੰਤਾਲੀ ਚਮਚੇ ਖੰਡ ਦੇ ਹੁੰਦੇ। ਇਹ ਲਿਖਿਆ ਨਹੀਂ ਜਾਂਦਾ। ਔਰ ਗੌਰਮੈਂਟ ਦੇ ਕੋਲ ਪਾਵਰ ਹੈ, ਫੂਡ ਸੇਫਟੀ ਜਿਹੜੀ ਹੈਗੀ ਆ ਗੌਰਮੈਂਟ ਦੀ, ਇੱਕ ਫੂਡ ਸੇਫਟੀ ਦੇ ਨੋਰਮਸ ਹੈ, ਲਾਜ਼ ਹੈ, ਉਹ 'ਚ ਅਸੀਂ ਬਹੁਤ ਰੌਲਾ ਪਾ ਰਹੇ ਹਾਂ, ਪਰ ਜਿਹੜੀ ਫੂਡ ਇੰਡਸਟਰੀ ਹੈ, ਇਹ ਹੋਣ ਨਹੀਂ ਦਿੰਦੀ ਉਹ ਲੇਬਲ ਨੂੰ।
ਸਰ, ਕਿਵੇਂ ਪਤਾ ਲੱਗਦਾ ਕਿਡਨੀ ਡੈਮੇਜ ਹੋ ਗਈ ਹੈ? ਉਹਦਾ ਲੱਛਣ ਕੀ ਹੈਗੇ?
ਦੇਖੋ, ਸ਼ੁਰੂ ਸ਼ੁਰੂ ਦੇ ਲੱਛਣ ਨੇ ਵੀ ਪਿਸ਼ਾਬ ਦੀ ਕੋਈ ਨਾ ਕੋਈ ਦਿੱਕਤ ਹੋਣੀ, ਕਈਆਂ ਨੂੰ ਜ਼ਿਆਦਾ ਪਿਸ਼ਾਬ ਆਉਂਦਾ, ਕਈਆਂ ਨੂੰ ਘੱਟ, ਤਾਂ ਮੁਸ਼ਕਿਲ ਹੋ ਸਕਦਾ। ਦੇਖੋ, ਦਵਾਈਆਂ ਦਾ ਖਰਚਾ ਤਾਂ ਆਮ ਬਿਮਾਰੀਆਂ ਵਰਗੂ ਹੈ, ਪਰ ਇੱਕ ਸਟੇਜ ਆਉਂਦੀ ਹੈ ਜਦੋਂ ਗੁ- ਗੁਰਦੇ ਡੈਮੇਜ ਇੰਨੇ ਹੋ ਜਾਂਦੇ ਆ ਵੀ ਉਹ ਸੱਤ ਅੱਠ ਪਰਸੈਂਟ ਹੀ ਕੰਮ ਕਰਦੇ ਨੇ। ਉਸ ਸਟੇਜ 'ਤੇ ਗੁਰਦੇ ਬਾਡੀ ਦਾ ਕੰਮ ਨਹੀਂ ਚਲਾ ਸਕਦੇ ਦਵਾਈਆਂ ਦੇ ਸਹਾਰੇ ਵੀ। ਉਹਨੂੰ ਅਸੀਂ ਕਹਿੰਦੇ ਹਾਂ ਵੀ ਕੋਈ ਮਸ਼ੀਨ ਗੁਰਦੇ ਦਾ ਕੰਮ ਕਰ ਰਹੀ ਹੈ। ਸੋ ਡਾਇਲਿਸਿਸ ਜਿਹੜੀ ਮਸ਼ੀਨ ਹੈ, ਇਹ ਬੰਦੇ ਦਾ ਆਰਟੀਫਿਸ਼ੀਅਲ ਗੁਰਦਾ ਹੈ।
ਸੋ ਉਹਦਾ ਕੋਈ ਸਾਰਾ ਜੇ ਸਹੀ ਟਰੀਟਮੈਂਟ ਦਿੱਤਾ ਜਾਵੇ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀਹ ਤੋਂ ਪੱਚੀ ਹਜ਼ਾਰ ਰੁਪਏ ਮਹੀਨੇ ਦਾ ਖਰਚਾ ਹੈ ਲਾਈਫ ਲੌਂਗ।
ਠੀਕ ਹੈ ਜੀ।
ਕਿਡਨੀ ਟਰਾਂਸਪਲਾਂਟ ਹੈ, ਪ੍ਰਾਈਵੇਟ ਸੈਕਟਰ 'ਚ ਪੰਜ ਸੱਤ ਲੱਖ ਰੁਪਏ ਆਰਾਮ ਨਾਲ ਲੱਗ ਜਾਂਦੇ ਆ ਟਰਾਂਸਪਲਾਂਟ, ਦੋਨਾਂ ਦਾ ਆਪਰੇਸ਼ਨ ਹੋਣਾ, ਹਸਪਤਾਲ ਸਟੇ, ਸਾਰੇ ਟੈਸਟ ਹੋਣੇ ਆ। ਉਸ ਤੋਂ ਬਾਅਦ ਵੀ ਤਾਂ ਕਿ ਉਹ ਨਵਾਂ ਗੁਰਦਾ ਖਰਾਬ ਨਾ ਹੋਵੇ, ਦਸ ਕੁ ਹਜ਼ਾਰ ਦੀ ਐਵਰੇਜ ਦਵਾਈ ਮਹੀਨੇ ਦੀ ਖਾਣੀ ਪੈਂਦੀ ਹੈ। ਸੋ ਇਹ ਮਹਿੰਗਾ ਇਲਾਜ ਹੈ, ਇਹਦੇ 'ਚ ਗੌਰਮੈਂਟ ਨੂੰ ਸਟੈਪ ਇਨ ਕਰਨ ਦੀ ਬਹੁਤ ਲੋੜ ਹੈ।
ਠੀਕ ਹੈ ਸਰ।
ਕਿਡਨੀ ਟਰਾਂਸਪਲਾਂਟ ਤੋਂ ਬਾਅਦ ਕੀ ਇਹ ਸੇਫ ਹੈ ਜੀ? ਉਸ ਤੋਂ ਬਾਅਦ ਬੰਦਾ, ਉਹਦੀ ਕੋਈ ਗਰੰਟੀ ਹੈ?
ਅੱਜ ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿਹੜੀ ਸਰਜੀਕਲ ਹੈ, ਜੋ ਡਾਕਟਰ ਸਾਹਿਬ ਜਿਹੜਾ ਕੰਮ ਕਰਦੇ ਨੇ, ਉਹਦੀ ਤੇ ਆਲਮੋਸਟ ਹੰਡਰਡ ਪਰਸੈਂਟ ਕਹਿ ਲਓ, ਪਚਾਨਵੇਂ ਛਿਆਨਵੇਂ ਪਰਸੈਂਟ ਤੋਂ ਕਿਸੇ ਨੂੰ ਕੰਪਲੀਕੇਸ਼ਨ ਨਹੀਂ ਆਉਂਦੀ, ਗੁਰਦਾ ਟਰਾਂਸਪਲਾਂਟ ਸਹੀ ਹੋ ਜਾਂਦਾ, ਜੁੜ ਸਹੀ ਜਾਂਦਾ। ਉਸ ਤੋਂ ਬਾਅਦ ਬਾਡੀ ਦਾ ਨਾ ਇਮਿਊਨ ਸਿਸਟਮ ਹੁੰਦਾ, ਆਪਾਂ ਨੇ ਕਰੋਨਾ ਦੇ ਕਾਲ 'ਚ ਸਾਰਿਆਂ ਨੇ ਜਾਣ ਲਿਆ ਇਮਿਊਨ ਕੀ ਹੁੰਦਾ, ਉਹ ਉੱਪਰੇ ਅੰਗ ਨੂੰ ਅਟੈਕ ਕਰ ਦਿੰਦਾ। ਉਹ ਤੋਂ ਬਚਣ ਲਈ ਆਪਾਂ ਦਵਾਈ ਖਾਂਦੇ ਹਾਂ ਸਾਰੀ ਉਮਰ, ਉਹਦੇ ਵੀ ਰਿਜ਼ਲਟ ਇੰਪਰੂਵ ਹੋ ਰਹੇ ਨੇ। ਦਸ ਪੰਦਰਾਂ ਸਾਲ, ਵੀਹ ਸਾਲ ਵੀ ਬਹੁਤ ਗੁਰਦੇ ਚੱਲ ਜਾਂਦੇ ਨੇ ਅੱਜ ਕੱਲ੍ਹ, ਪਰ ਕਈ ਅਨਫੋਰਚੂਨੇਟ ਨੇ ਜਿਹਨਾਂ ਗੁਰਦਾ ਰਿਜੈਕਟ ਹੋ ਜਾਂਦਾ, ਬਾਡੀ ਨੂੰ ਬਰਦਾਸ਼ਤ ਨਹੀਂ ਕਰਦਾ।
ਠੀਕ ਹੈ ਸਰ।
ਮੈਂ ਡਾਕਟਰ ਜਸਪ੍ਰੀਤ ਸਿੰਘ ਛਾਬੜਾ ਜੀ, ਇੱਥੇ ਸੀਨੀਅਰ ਕੰਸਲਟੈਂਟ ਯੂਰੋਲੋਜਿਸਟ ਤੇ ਕਿਡਨੀ ਟ੍ਰਾਂਸਪਲਾਂਟ ਸਰਜਨ ਹਾਂ। ਤੇ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀ ਇੱਥੇ ਵਰਲਡ ਕਿਡਨੀ ਡੇ ਤੇ, ਜਿਵੇਂ ਖਹਿਰਾ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ, this was regarding kidney health for all. ਤੇ ਆਪਾਂ ਜਿਹੜਾ ਡਿਜ਼ੀਜ਼ ਲੋਡ ਹੈ ਕਿਡਨੀ ਦਾ, ਸੀਕੇਡੀ ਦਾ, ਕ੍ਰੋਨਿਕ ਕਿਡਨੀ ਡਿਜ਼ੀਜ਼ ਦਾ, ਉਹਨੂੰ ਆਪਾਂ ਸ਼ੇਅਰ ਕਿਵੇਂ ਕਰ ਸਕਦੇ ਹਾਂ, ਪੇਸ਼ੈਂਟ ਘਟਾ ਕਿਵੇਂ ਸਕਦੇ ਹਾਂ, ਪੇਸ਼ੈਂਟ ਵਾਸਤੇ ਬਿਹਤਰ ਕੀ ਕਰ ਸਕਦੇ ਹਾਂ, ਜਾਗਰੂਕਤਾ ਅਭਿਆਨ ਜਿਹਨੂੰ ਆਪਾਂ ਕਹਿੰਦੇ ਹਾਂ, ਸਿੰਪਟਮਸ ਕੀ ਨੇ ਉਹਦੇ, ਆਪਾਂ ਪ੍ਰੀਵੈਂਟੇਬਲ ਕਾਜ਼ਸ ਕੀ ਨੇ, ਉਹ ਡਾਕਟਰ ਸਾਹਿਬ ਨੇ ਦੱਸੀਆਂ ਤੇ ਡਾਇਲਿਸਿਸ ਦੇ ਬਾਰੇ ਉਹ ਵੀ ਦੱਸਿਆ। Transplant is the best option, ਜਿਵੇਂ ਸਾਡਾ ਰੋਲ ਆਉਂਦਾ ਐਜ਼ ਅ ਟ੍ਰਾਂਸਪਲਾਂਟ ਸਰਜਨ ਤੇ ਫਿਸਟੂਲਾ ਬਣਾਉਣ ਦਾ, ਜਿਹੜਾ ਈਜ਼ ਆਫ ਡਾਇਲਿਸਿਸ ਵਾਸਤੇ ਜਿਹੜਾ ਆਪਾਂ ਡਿੱਬੀ ਬਣਾ ਦਿੰਦੇ ਹਾਂ ਜਿਹਨੂੰ ਕਹਿੰਦੇ ਆ, ਡਾਇਲਿਸਿਸ ਵਾਸਤੇ ਪੇਸ਼ੈਂਟ ਲਈ ਸੌਖਾ ਰਹਿੰਦਾ ਹੈ। ਤੇ ਫਾਈਨਲ ਤੇ ਜਿਹੜਾ ਬੈਸਟ ਆਪਸ਼ਨ ਹੈ ਅਲਟੀਮੇਟਲੀ, ਉਹ ਕਿਡਨੀ ਟ੍ਰਾਂਸਪਲਾਂਟ ਹੁੰਦਾ ਹੈ। ਬਹੁਤ ਸੇਫ ਹੈ ਜੀ, ਤੁਹਾਨੂੰ ਬਹੁਤਾ ਅ, ਸਾਰਾ ਆਲਮੋਸਟ ਦੱਸਿਆ ਹੀ ਡਾਕਟਰ ਸਾਹਿਬ ਨੇ। ਲੈਪਰੋਸਕੋਪਿਕ ਹੋ ਜਾਂਦਾ ਹੈ ਜਿਹੜਾ ਡੋਨਰ ਦਾ ਆਪਰੇਸ਼ਨ ਹੈ। ਤੁਸੀਂ ਤੁਹਾਡੇ ਚੋਂ ਕਿਸੇ ਨੇ ਪੁੱਛਿਆ ਸੀ regarding safety, it is very safe, results are extremely good. ਅੱਜ ਦੇ ਈਰਾ 'ਚ ਰਿਜੈਕਸ਼ਨ ਰੇਟ ਬਹੁਤ ਘੱਟ ਗਏ ਨੇ ਪਹਿਲਾਂ ਨਾਲੋਂ, ਵਧੀਆ ਦਵਾਈਆਂ ਅਵੇਲੇਬਲ ਨੇ, ਇਮਿਊਨੋ ਸਪਰੈਸ਼ਨ ਅਵੇਲੇਬਲ ਨੇ। ਤੇ ਜਿੱਥੇ ਤੱਕ ਆਪਾਂ ਇੱਕ ਰੈਸੀਪੀਐਂਟ ਦੀ ਗੱਲ ਕੀਤੀ, ਇੱਕ ਪਾਸਿੰਗ ਲਾਈਨ ਸਾਨੂੰ ਡੋਨਰ ਵਾਸਤੇ, ਜਿਹੜਾ ਗੁਰਦਾ ਡੋਨੇਟ ਕਰਦਾ ਹੈ, ਉਹਦੇ ਲਈ ਬਹੁਤ ਇੰਪੋਰਟੈਂਟ ਹੈ। ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਜੀ, ਇਹ kidney donation is very safe. ਸਭ ਕੁਝ ਅੱਜਕੱਲ੍ਹ laparoscopic, robotic, it is possible. Patient ਸਾਡਾ ਨੈਕਸਟ ਡੇ ਚੱਲਣਾ ਫਿਰਨਾ ਸਟਾਰਟ ਕਰ ਦਿੰਦਾ ਹੈ, ਡੇ ਟੂ ਤੇ ਅਸੀਂ ਪੇਸ਼ੈਂਟ ਨੂੰ ਘਰੇ ਭੇਜ ਦਿੰਦੇ ਹਾਂ, ਡਿਸਚਾਰਜ ਕਰ ਦਿੰਦੇ ਹਾਂ, ਨਾਰਮਲ ਸਾਰੀ ਐਕਟੀਵਿਟੀਜ਼ ਕਰ ਸਕਦਾ।
ਸਰ, ਦੇਖਿਆ ਨਾ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਜ਼ਿਆਦਾਤਰ ਫੈਟੀ ਲੀਵਰ ਦੀ ਬੜੀ ਪ੍ਰੋਬਲਮ ਆ ਰਹੀਆਂ ਨੇ ਜਾਂ ਕਿਡਨੀ ਫੇਲ ਦੀ ਪ੍ਰੋਬਲਮ ਆ ਰਹੀ ਆ, ਉਸ ਨੂੰ ਲੋਕਾਂ ਨੂੰ ਹੁਣ ਅ, ਕੀ ਅਵੇਅਰ ਕਰਨਾ ਚਾਹੀਦਾ ਚਾਹੀਦਾ ਤੁਹਾਨੂੰ?
ਤੁਹਾਨੂੰ ਡਾਕਟਰ ਸਾਹਿਬ ਨੇ ਸਾਰੇ ਪ੍ਰੀਕਾਸ਼ਨ ਦੱਸੀ ਸਨ। ਖਹਿਰਾ ਸਾਹਿਬ ਨੇ ਆਪਣਾ ਜਿਹੜੇ ਡਾਈਟਰੀ ਐਡਵਾਈਸ ਨੇ, ਬਹੁਤਾ ਤੇਲ, ਚਿਕਨਾਈ, ਸਾਲਟ ਇਨਟੇਕ ਘਟਾਓ, ਹੈਲਦੀ ਡਾਈਟ ਰੱਖੋ, ਵਾਕ ਕਰੋ, ਐਕਸਰਸਾਈਜ਼ ਕਰੋ at least half an hour for five days in a week at least, ਇਹ ਕਰਨਾ ਚਾਹੀਦਾ ਹੈ। ਡਰਿੰਕ ਵਿੰਗ ਜਾਂ ਜਿਹੜੇ ਬਾਕੀ ਨਸ਼ੇ ਨੇ, ਉਸ ਤੋਂ ਦੂਰ ਰਹੋ। Smoking, drinking, alcoholism, control of B P, control of sugar, maintaining healthy lifestyle overall. ਤੇ ਖਾਣ ਪੀਣ ਦਾ ਵੀ ਫੋਕਸ ਕੀਤਾ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਤੁਹਾਨੂੰ, ਜਿਹੜੇ ਰਿਫਾਈਨਡ ਫੂਡਸ ਨੇ ਉਹ ਅਸੀਂ ਅਵੋਇਡ ਕਰੀਏ, ਅਲਟਰਾ ਪ੍ਰੋਸੈਸ ਫੂਡਸ ਨੂੰ ਅਵੋਇਡ ਕਰੀਏ, ਹੈਲਦੀ ਡਾਈਟ ਜਿਹੜੀ ਹੁੰਦੀ ਹੈ ਘਰ ਦਾ ਬਣੀ ਦਾਲ ਰੋਟੀ ਜੇ ਖਾ ਸਕਦੇ ਹਾਂ, that is nothing like it, ਉਹਦੇ ਵਰਗੀ ਨਹੀਂ।
ਠੀਕ ਹੈ।
ਠੀਕ ਹੈ।